ਵੈਸੇ ਤਾਂ ਭਗਵਾਨ ਸ਼ਿਵ ਨੂੰ ਮੰਨਣ ਵਾਲੇ ਸ਼ਰਧਾਲੂ ਰੋਜ਼ਾਨਾ ਹੀ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਕਰਦੇ ਨੇ, ਪਰ ਸਾਉਣ ਦੇ ਮਹੀਨੇ ਵਿੱਚ ਭਗਵਾਨ ਸ਼ਿਵ ਦੀ ਪੂਜਾ ਦਾ ਇੱਕ ਖਾਸ ਮਹੱਤਵ ਹੈ, ਕਿਉਂਕਿ ਇਹ ਮਹੀਨਾ ਭਗਵਾਨ ਸ਼ਿਵ ਨੂੰ ਬਹੁਤ ਹੀ ਪਿਆਰਾ ਹੁੰਦਾ ਹੈ। ਫਗਵਾੜਾ ਦੇ ਪ੍ਰਾਚੀਨ ਸ਼ਿਵ ਮੰਦਰ ਪੱਕਾ ਬਾਗ ਦੀ ਗੱਲ ਕਰੀਏ ਤਾਂ ਇਹ ਇੱਕ ਪ੍ਰਾਚੀਨ ਸ਼ਿਵ ਮੰਦਰ ਹੈ ਤੇ ਇਸ ਮੰਦਰ ਪ੍ਰਤੀ ਸ਼ਰਧਾਲੂਆਂ ਦੀ ਬਹੁਤ ਹੀ ਆਸਥਾ ਹੈ ਤੇ ਰੋਜ਼ਾਨਾ ਹੀ ਵੱਡੀ ਗਿਣਤੀ ਵਿੱਚ ਸ਼ਿਵ ਭਗਤ ਇਸ ਮੰਦਰ ਵਿਖੇ ਪਹੁੰਚ ਕੇ ਪੂਜਾ ਅਰਚਨਾ ਕਰਦੇ ਨੇ। ਪਰ ਸਾਉਣ ਮਹੀਨੇ ਨੂੰ ਲੈ ਕੇ ਮੰਦਰ ਵਿੱਚ ਰੌਣਕਾਂ ਦੇਖਣ ਯੋਗ ਹੁੰਦੀਆਂ ਹਨ ਤੇ ਸ਼ਰਧਾਲੂ ਸਵੇਰ ਤੋਂ ਹੀ ਮੰਦਰ ਵਿੱਚ ਪੂਜਾ ਅਰਚਨਾ ਕਰਦਿਆਂ ਸ਼ਿਵਲਿੰਗ ਉੱਪਰ ਦੁੱਧ, ਲੱਸੀ, ਬੇਲਪੱਤਰੀ, ਫੁੱਲ, ਫਲ ਅਤੇ ਹੋਰ ਸਮੱਗਰੀ ਚੜ੍ਹਾ ਕੇ ਭਗਵਾਨ ਸ਼ਿਵ ਨੂੰ ਖੁਸ਼ ਕਰਦੇ ਹਨ। ਸ਼ਰਧਾਲੂਆਂ ਦਾ ਕਹਿਣਾ ਹੈ ਕਿ ਸਾਉਣ ਦੇ ਮਹੀਨੇ ਵਿੱਚ ਭਗਵਾਨ ਸ਼ਿਵ ਦੀ ਜੋ ਵੀ ਸ਼ਰਧਾਲੂ ਸੱਚੇ ਮਨੋਂ ਪੂਜਾ ਕਰਦਾ ਹੈ, ਉਸ ਸ਼ਰਧਾਲੂ ਦੇ ਭਗਵਾਨ ਸ਼ਿਵ ਸਾਰੇ ਦੁੱਖਾਂ ਦਾ ਨਾਸ਼ ਕਰਕੇ ਉਹਨਾਂ ਦਾ ਜੀਵਨ ਸੁਖਮਈ ਬਣਾਉਂਦੇ ਨੇ। ਉਧਰ ਮੰਦਰ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਸਾਉਣ ਦੇ ਮਹੀਨੇ ਵਿੱਚ ਇਸ ਮੰਦਰ ਵਿੱਚ ਸ਼ਰਧਾਲੂਆਂ ਦਾ ਤਾਂਤਾ ਲੱਗਾ ਰਹਿੰਦਾ ਹੈ ਤੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੰਦਰ ਵਿਖੇ ਪਹੁੰਚ ਕੇ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਕਰਦੇ ਨੇ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਉਨ੍ਹਾਂ ਕਿਹਾ ਕਿ ਇਸ ਮਹੀਨੇ ਨੂੰ ਲੈ ਕੇ ਮੰਦਰ ਵਿਖੇ ਸਾਰੇ ਪ੍ਰਬੰਧ ਪੁਖਤਾ ਕੀਤੇ ਗਏ ਨੇ।
ਬੋਲ ਸ਼ੰਕਰ ਭਗਵਾਨ ਕੀ ਜੈ। ਭਗਵਾਨ ਭੋਲੇਨਾਥ ਦਾ ਪਵਿੱਤਰ ਦਰਬਾਰ ਸ਼ਿਵ ਮੰਦਰ ਪੱਕਾ ਬਾਗ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ, ਸਾਵਣ ਦਾ ਪਹਿਲਾ ਸੋਮਵਾਰ ਭਗਵਾਨ ਭੋਲੇਨਾਥ ਦੇ ਬੱਚੇ ਆਪਣੇ ਇਸ਼ਟ ਦੇਵ ਨੂੰ ਮਨਾਉਣ ਦੇ ਲਈ, ਉਸ ਨੂੰ ਖੁਸ਼ ਕਰਨ ਦੇ ਲਈ ਸਵੇਰ ਤੋਂ ਚਾਰ ਵਜੇ ਤੋਂ ਹੀ ਭੋਲੇਨਾਥ ਦੇ ਦਰਬਾਰ ਤੇ ਭਗਤਾਂ ਦਾ ਤਾਂਤਾ ਲੱਗਿਆ ਹੋਇਆ। ਜਲ ਅਭਿਸ਼ੇਕ, ਰੁਦਰ ਅਭਿਸ਼ੇਕ, ਬਿਲਪੱਤਰੀ ਨਾਲ ਉਹ ਆਪਣੇ ਸਥਾਨ ਦੇ ਭੋਗ ਲਗਾ ਕੇ ਭਗਵਾਨ ਭੋਲੇਨਾਥ ਨੂੰ ਪ੍ਰਸੰਨ ਕਰ ਰਹੇ ਨੇ। ਜਿੱਥੇ ਭਗਵਾਨ ਦੀ ਯਾਤਰੀ ਆਏ ਹੋਏ ਨੇ, ਉੱਥੇ ਬਾਹਰਲੇ ਸ਼ਹਿਰਾਂ ਤੋਂ ਵੀ ਭਗਵਾਨ ਭੋਲੇਨਾਥ ਦੇ ਦਰਸ਼ਨ ਕਰਨ ਦੇ ਲਈ ਸਾਵਣ ਦੇ ਸੋਮਵਾਰ ਨੂੰ ਲੋਕ ਆਉਂਦੇ ਨੇ ਔਰ ਆਪਣਾ ਮਨ ਵਾਂਛਿਤ ਫਲ ਭੋਲੇਨਾਥ ਤੋਂ ਪਾਉਂਦੇ ਨੇ। ਮੰਦਰ ਕਮੇਟੀ ਵੱਲੋਂ ਸਵੇਰ ਤੋਂ ਹੀ ਲੰਗਰ ਚੱਲ ਰਹੇ ਨੇ, ਜੋ ਰਾਤ ਤੱਕ ਚੱਲਣਗੇ। ਜੈ ਸ਼ੰਕਰ। ਭੋਲੇਨਾਥ ਦੇ ਚਰਨਾਂ 'ਚ ਸਭ ਇਹ ਅਰਦਾਸ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਆਪਣੇ ਚਰਨਾਂ ਲਗਾ ਕੇ ਰੱਖਣ, ਸਭ ਨੂੰ ਮਨ ਵਾਂਛਿਤ ਫਲ ਦੇਣ। ਜੈ ਸ਼ੰਕਰ, ਜੈ ਭੋਲੇਨਾਥ।
ਸਾਉਣ ਮਹੀਨਾ ਭਗਵਾਨ ਸ਼ਿਵ ਨੂੰ ਬਹੁਤ ਪਿਆਰਾ ਹੈ ਤੇ ਭੋਲੇ ਬਾਬਾ ਨੂੰ ਸਮਰਪਿਤ ਹੈ। ਮਾਨਤਾ ਹੈ ਕਿ ਇਸ ਮਹੀਨੇ ਭਗਵਾਨ ਸ਼ਿਵ ਜੀ ਦੀ ਆਰਾਧਨਾ ਕਰਨ ਨਾਲ ਖਾਸ ਫਲ ਦੀ ਪ੍ਰਾਪਤੀ ਹੁੰਦੀ ਹੈ। ਸਾਉਣ ਦੇ ਪਹਿਲੇ ਸੋਮਵਾਰ ਜਿੱਥੇ ਕਿ ਭਗਵਾਨ ਸ਼ਿਵ ਦੇ ਮੰਦਰਾਂ ਵਿੱਚ ਸ਼ਰਧਾਲੂ ਪੂਜਾ ਅਰਚਨਾ ਕਰਦੇ ਨੇ, ਉੱਥੇ ਹੀ ਪਹਿਲੇ ਸੋਮਵਾਰ ਤੇ ਦਰੋਣ ਸ਼ਿਵਬਾੜੀ ਮੰਦਰ ਗਗਰੇਟ ਚਿੰਤਪੁਰਨੀ ਰੋਡ ਵਿਖੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਿਵ ਭਗਤ ਪਹੁੰਚੇ ਹੋਏ ਸਨ ਤੇ ਲੰਬੀਆਂ ਲੰਬੀਆਂ ਕਤਾਰਾਂ ਰਾਹੀਂ ਭੋਲੇ ਸ਼ੰਕਰ ਜੀ ਦੇ ਜੈਕਾਰੇ ਲਗਾਉਂਦੇ ਹੋਏ ਸ਼ਿਵਲਿੰਗ ਉੱਪਰ ਦੁੱਧ, ਲੱਸੀ, ਬੇਲਪੱਤਰੀ, ਫੁੱਲ ਅਤੇ ਫਲ ਚੜ੍ਹਾ ਰਹੇ ਸਨ। ਸ਼ਰਧਾਲੂਆਂ ਦਾ ਮੰਨਣਾ ਹੈ ਕਿ ਸਾਉਣ ਮਹੀਨੇ ਵਿੱਚ ਜੋ ਵੀ ਸ਼ਿਵ ਭਗਤ ਭਗਵਾਨ ਸ਼ਿਵ ਦੀ ਸੱਚੇ ਮਨੋਂ ਪੂਜਾ ਕਰਦਾ ਹੈ ਤਾਂ ਭੋਲੇ ਸ਼ੰਕਰ ਉਸ ਸ਼ਰਧਾਲੂ ਦੀ ਹਰ ਮਨੋਕਾਮਨਾਵਾਂ ਪੂਰੀ ਕਰਦੇ ਹਨ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਭਗਵਾਨ ਸ਼ਿਵ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਪੰਡਿਤ ਅਜੇ ਕੁਮਾਰ, ਪਟਵਾਰੀ ਸੁਰਿੰਦਰ ਕੁਮਾਰ, ਕੇਵਲ ਕ੍ਰਿਸ਼ਨ ਤੋਂ ਇਲਾਵਾ ਹੋਰ ਸ਼ਰਧਾਲੂ ਵੀ ਮੌਜੂਦ ਸਨ।
आज शिवबाड़ी मंदिर, श्री द्रोण मंदिर शिवबाड़ी गगरेट में सावन महीने के पहले सोमवार हजारों में भक्तों ने शिवबाड़ी अम्बोटा के अंदर बाबा भोलेनाथ की शिवपिंडी पर बेलपत्तर व जल अर्पित करके बाबा भोलेनाथ का आशीर्वाद प्राप्त किया। मैं कामना करता हूँ शिवबाड़ी शिव बाबा भोलेनाथ से कि उन हज़ारों भक्तों की मनोकामना पूर्ण करे, उनकी हर जो तमन्ना यहाँ पे करके गए हैं, हर वो जो मनोकामना यहाँ पे की है पूर्ण हो। और मैं इसी के साथ अनुरोध करता हूँ, जैसे कि आप जानते हैं कि शिवबाड़ी के अंदर सौंदर्य का कार्य, शिव वाटिका कार्य चला हुआ है, तो शिव वाटिका के अंदर काफ़ी भक्तों ने अपने योगदान भी दिया है। तो मैं फिर सभी को कहूँगा कि यहाँ पर बढ़ चढ़ कर योगदान दें और योगदान के साथ साथ भोले बाबा का आशीर्वाद प्राप्त करें। धन्यवाद।